ਦੇਖੋ, ਬੇਨਤੀ ਇਸ ਤਰ੍ਹਾਂ ਜੀ, ਮੈਂ ਗੁਜ਼ਾਰਿਸ਼ ਕੀਤੀ ਸੀ ਮਾਨ ਸਾਹਿਬ ਨੂੰ ਵੀ, ਸਾਡੀ ਤੇ ਕਦੀ ਇਹਨੇ ਮੰਨੀ ਕੋਈ ਨਹੀਂ, ਕਿ ਆਲ ਪਾਰਟੀ ਮੀਟਿੰਗ ਬੁਲਾਓ, ਸਾਰਿਆਂ ਨੂੰ ਤਜਰਬਾ ਤੁਹਾਡੇ ਨਾਲੋਂ ਵੱਧ ਹੈ, ਅਸੀਂ ਕੋਈ ਰਾਏ ਦੇ ਸਕੀਏ ਤੁਹਾਨੂੰ। ਪਰ ਚਲੋ ਖੁੱਡੀਆਂ ਸਾਹਿਬ ਨੇ ਬਾਤ ਸੱਦ ਲਈ ਹੈ। ਇਹ ਸਾਰੀ ਬੇਸਿਕਲੀ ਸੇਮ ਸਟ੍ਰੈਟਜੀ ਹੈ ਕਿ ਜਿਹੜੇ ਪਹਿਲੇ ਕਾਲੇ ਕਾਨੂੰਨ ਪਾਸ ਕੀਤੇ ਸੀ, ਫਿਰ ਵਾਪਸ ਲੈ ਗਏ, ਹੁਣ Punjab ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਸੇਮ ਸਟ੍ਰੈਟਜੀ ਹੈ ਜੀ। ਜਿਸ ਤਰ੍ਹਾਂ ਮੰਡੀਕਰਨ ਬੋਰਡ ਦੇ ਅਸੀਂ 3% ਕਮਿਸ਼ਨ ਚਾਰਜ ਕਰਦੇ ਸੀ ਗਵਰਨਮੈਂਟ ਆਫ ਇੰਡੀਆ ਤੋਂ ਝੋਨੇ ਕਣਕ ਖਰੀਦਣ ਦੀ, ਉਹ 1% ਕਰ ਦਿੱਤੀ। ਇਸ ਤਰ੍ਹਾਂ ਹੀ ਬੇਸਿਕਲੀ ਉਹ ਸਾਰੀਆਂ ਪਾਲਿਸੀਜ਼ Punjab ਦੀ ਇਕਨੋਮੀ ਨੂੰ ਵਿਗਾੜਨ ਦੀਆਂ, Punjab ਦੀ ਕਿਸਾਨੀ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਮਜ਼ੋਰ ਕਰਨ ਦੀਆਂ ਚੱਲ ਰਹੀਆਂ ਨੇ। ਬਟ ਵੇਖੋ, ਕੋਈ ਮਾਨ ਸਾਹਿਬ ਪਾਲਿਸੀ ਸਾਰਿਆਂ ਦੀ ਮੀਟਿੰਗ ਬੁਲਾ ਕੇ ਰਾਜ਼ੀ ਨਹੀਂ। ਕੋਈ ਮੀਟਿੰਗ ਬੁਲਾਉਣ, ਕੋਈ ਚਰਚਾ ਹੋਏ, ਕੋਈ ਸੈਂਟਰ ਦੀ ਸਰਕਾਰ ਨਾਲ ਕੋਈ ਗੱਲ ਕਰ ਸਕੇ। ਆ ਹੁਣੇ ਹੀ ਜ਼ਿਕਰ ਤੁਸੀਂ ਜਿੱਥੇ ਕੀਤਾ ਡੱਲੇਵਾਲ ਸਾਹਿਬ ਦਾ, ਤੁਸੀਂ ਕੀ ਭਗਵੰਤ ਮਾਨ ਜੀ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਉੱਥੇ ਜਾਣ ਦੀ ਜੀ? ਕੀ as a mediator between the centre and the state ਕੌਣ ਹੈ ਆਦਮੀ ਹੈ? Constitutionally it is Mr. Mann who is the Chief Minister of the state. ਉਹ DGP ਨੂੰ ਘੱਲਦੇ ਨੇ ਤੇ DGP ਜਾ ਕੇ ਉੱਥੇ ਹਾਜ਼ਰੀ ਲਵਾਉਂਦਾ ਕਿ ਉਹ ਬਹੁਤ ਚਿੰਤਿਤ ਨੇ ਤੁਹਾਡੀ ਸਿਹਤ ਦੇ ਜੀ। ਤੇ ਹੁਣੇ ਦੱਸਿਆ ਇਹਨਾਂ ਨੇ, ਰਾਜਾ ਜੀ ਨੇ, ਕਿ ਆਪ ਮੈਲਬਨ ਜਾਣ ਦੀ ਤਿਆਰੀ 'ਚ ਨੇ। ਕੋਈ ਹੈ ਕੋਈ ਗੱਲ ਕਰਨ ਵਾਲੀ? ਇੱਕ ਪਾਸੇ ਲਾਅ ਐਂਡ ਆਰਡਰ the major situation ਹੋ ਜਾਂਦੀ, Punjab ਵੱਡੇ ਕ੍ਰਾਈਸਿਸ ਦੇ ਵਿੱਚ, ਵਿੰਟਰ ਸੈਸ਼ਨ ਡਰਦੇ ਬੁਲਾ ਨਹੀਂ ਰਹੇ ਜੀ। ਇਹ ਧੱਜੀਆਂ ਹਰ ਕੰਮ ਦੀਆਂ ਉਡਾ ਰਹੇ ਨੇ। ਇਨਕੋਗਨੀਟੋ ਘਰ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਕਿ ਹੁਣ ਆਫ ਲੇਟ ਬੈਠੇ ਬੈਠੇ ਹੀ ਕਹਿੰਦੇ ਕਈ ਵਾਰ ਸਿਰ ਸੁੱਟ ਜਾਂਦੇ ਨੇ। ਘਰ ਦੇ ਵਿੱਚ ਹੀ ਇੱਕ ਹਸਪਤਾਲ ਬਣਾ ਲਿਆ ਕਿ ਕਿਤੇ ਅਪੋਲੋ ਨਾ ਖੜਨਾ ਪੈ ਜੇ, ਘਰ 'ਚ ਹੀ ਦਾਖਲ ਕਰ ਲੈਂਦੇ। Punjab ਦੇ ਹਾਲਾਤ ਕੀ ਨੇ? ਤੇ ਪਹਿਲੇ ਆਹ ਗੱਲ ਤੇ ਸਾਡੀ ਉਹਨਾਂ ਤੱਕ ਪਹੁੰਚਾਓ। ਦੇਖੋ, ਬੇਨਤੀ ਇਸ ਤਰ੍ਹਾਂ ਜੀ, ਮੈਂ ਗੁਜ਼ਾਰਿਸ਼ ਕੀਤੀ ਸੀ ਮਾਨ ਸਾਹਿਬ ਨੂੰ ਵੀ, ਸਾਡੀ ਤੇ ਕਦੀ ਇਹਨੇ ਮੰਨੀ ਕੋਈ ਨਹੀਂ, ਕਿ ਆਲ ਪਾਰਟੀ ਮੀਟਿੰਗ ਬੁਲਾਓ, ਸਾਰਿਆਂ ਨੂੰ ਤਜਰਬਾ ਤੁਹਾਡੇ ਨਾਲੋਂ ਵੱਧ ਹੈ, ਅਸੀਂ ਕੋਈ ਰਾਏ ਦੇ ਸਕੀਏ ਤੁਹਾਨੂੰ। ਪਰ ਚਲੋ ਖੁੱਡੀਆਂ ਸਾਹਿਬ ਨੇ ਬਾਤ ਸੱਦ ਲਈ ਹੈ। ਇਹ ਸਾਰੀ ਬੇਸਿਕਲੀ ਸੇਮ ਸਟ੍ਰੈਟਜੀ ਹੈ ਕਿ ਜਿਹੜੇ ਪਹਿਲੇ ਕਾਲੇ ਕਾਨੂੰਨ ਪਾਸ ਕੀਤੇ ਸੀ, ਫਿਰ ਵਾਪਸ ਲੈ ਗਏ, ਹੁਣ Punjab ਨੂੰ ਆਰਥਿਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਸੇਮ ਸਟ੍ਰੈਟਜੀ ਹੈ ਜੀ। ਜਿਸ ਤਰ੍ਹਾਂ ਮੰਡੀਕਰਨ ਬੋਰਡ ਦੇ ਅਸੀਂ 3% ਕਮਿਸ਼ਨ ਚਾਰਜ ਕਰਦੇ ਸੀ ਗਵਰਨਮੈਂਟ ਆਫ ਇੰਡੀਆ ਤੋਂ ਝੋਨੇ ਕਣਕ ਖਰੀਦਣ ਦੀ, ਉਹ 1% ਕਰ ਦਿੱਤੀ। ਇਸ ਤਰ੍ਹਾਂ ਹੀ ਬੇਸਿਕਲੀ ਉਹ ਸਾਰੀਆਂ ਪਾਲਿਸੀਜ਼ Punjab ਦੀ ਇਕਨੋਮੀ ਨੂੰ ਵਿਗਾੜਨ ਦੀਆਂ, Punjab ਦੀ ਕਿਸਾਨੀ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਮਜ਼ੋਰ ਕਰਨ ਦੀਆਂ ਚੱਲ ਰਹੀਆਂ ਨੇ। ਬਟ ਵੇਖੋ, ਕੋਈ ਮਾਨ ਸਾਹਿਬ ਪਾਲਿਸੀ ਸਾਰਿਆਂ ਦੀ ਮੀਟਿੰਗ ਬੁਲਾ ਕੇ ਰਾਜ਼ੀ ਨਹੀਂ। ਕੋਈ ਮੀਟਿੰਗ ਬੁਲਾਉਣ, ਕੋਈ ਚਰਚਾ ਹੋਏ, ਕੋਈ ਸੈਂਟਰ ਦੀ ਸਰਕਾਰ ਨਾਲ ਕੋਈ ਗੱਲ ਕਰ ਸਕੇ। ਆ ਹੁਣੇ ਹੀ ਜ਼ਿਕਰ ਤੁਸੀਂ ਜਿੱਥੇ ਕੀਤਾ ਡੱਲੇਵਾਲ ਸਾਹਿਬ ਦਾ, ਤੁਸੀਂ ਕੀ ਭਗਵੰਤ ਮਾਨ ਜੀ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਉੱਥੇ ਜਾਣ ਦੀ ਜੀ? ਕੀ as a mediator between the center and the state ਕੌਣ ਹੈ ਆਦਮੀ ਹੈ? Constitutionally it is Mr. Mann who is the Chief Minister of the state. ਉਹ DGP ਨੂੰ ਘੱਲਦੇ ਨੇ ਤੇ DGP ਜਾ ਕੇ ਉੱਥੇ ਹਾਜ਼ਰੀ ਲਵਾਉਂਦਾ ਕਿ ਉਹ ਬਹੁਤ ਚਿੰਤਤ ਨੇ ਤੁਹਾਡੀ ਸਿਹਤ ਦੇ ਜੀ। ਤੇ ਹੁਣੇ ਦੱਸਿਆ ਇਹਨਾਂ ਨੇ, ਰਾਜਾ ਜੀ ਨੇ, ਕਿ ਆਪ ਮੈਲਬਨ ਜਾਣ ਦੀ ਤਿਆਰੀ 'ਚ ਨੇ। ਕੋਈ ਹੈ ਕੋਈ ਗੱਲ ਕਰਨ ਵਾਲੀ? ਇੱਕ ਪਾਸੇ ਲਾਅ ਐਂਡ ਆਰਡਰ the major situation ਹੋ ਜਾਂਦੀ, Punjab ਵੱਡੇ ਕ੍ਰਾਈਸਿਸ ਦੇ ਵਿੱਚ, ਵਿੰਟਰ ਸੈਸ਼ਨ ਡਰਦੇ ਬੁਲਾ ਨਹੀਂ ਰਹੇ ਜੀ। ਇਹ ਧੱਜੀਆਂ ਹਰ ਕੰਮ ਦੀਆਂ ਉਡਾ ਰਹੇ ਨੇ। ਇਨਕੋਗਨੀਟੋ ਘਰ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਕਿ ਹੁਣ ਆਫ ਲੇਟ ਬੈਠੇ ਬੈਠੇ ਹੀ ਕਹਿੰਦੇ ਕਈ ਵਾਰ ਸਿਰ ਸੁੱਟ ਜਾਂਦੇ ਨੇ। ਘਰ ਦੇ ਵਿੱਚ ਹੀ ਇੱਕ ਹਸਪਤਾਲ ਬਣਾ ਲਿਆ ਕਿ ਕਿਤੇ ਅਪੋਲੋ ਨਾ ਖੜਨਾ ਪੈ ਜੇ, ਘਰ 'ਚ ਹੀ ਦਾਖਲ ਕਰ ਲੈਂਦੇ। Punjab ਦੇ ਹਾਲਾਤ ਕੀ ਨੇ? ਤੇ ਪਹਿਲੇ ਆਹ ਗੱਲ ਤੇ ਸਾਡੀ ਉਹਨਾਂ ਤੱਕ ਪਹੁੰਚਾਓ।